ਦੇਖੋ ਜੀ ਹੰਡਿਆਏ ਦਾ ਹਾਲ। ਨਗਰ ਪੰਚਾਇਤ ਹੰਡਿਆਇਆ ਦੁਆਰਾ ਕਿੰਨੀ ਸੋਹਣੀ ਸਫਾਈ ਰੱਖੀ ਜਾ ਰਹੀ ਹੈ। ਆਹ ਸਾਹਮਣੇ ਟੋਭਾ ਹੈ, ਟੋਭੇ ਦੇ ਪਾਣੀ ਨੂੰ ਸਰਕਾਰੀ ਹਸਪਤਾਲ ਹੰਡਿਆਇਆ ਵਿੱਚ ਭੇਜਿਆ ਜਾ ਰਿਹਾ ਹੈ। ਦੇਖੋ, ਇਹ ਹਾਲ ਹੈ ਨਗਰ ਪੰਚਾਇਤ ਹੰਡਿਆਇਆ ਦੇ ਸਫਾਈਆਂ ਦਾ।
ਓਏ ਗੱਡੀ ਖੜੀ ਆ, ਮੈਂ ਇੱਥੇ ਆਇਆ।
ਕਿਸੇ ਦਾ ਵੀ ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ ਹੈ। ਇਹ ਗੰਦਗੀ ਸਿੱਧੀ ਲੋਕਾਂ ਨੂੰ ਬਿਮਾਰੀਆਂ ਦਾ ਨਿਯੋਤਾ ਦੇ ਰਹੀ ਹੈ।